ਤਾਂ ਬੀਤੇ ਦਿਨੀ ਇੱਕ ਵੀਡੀਓ ਜੋ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਸੀ ਔਰ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਸੀ ਕਿ ਪਕੌੜੇ ਬਣਾਉਣ ਵਾਲਾ ਸ਼ਖਸ ਕਿਵੇਂ ਸਟੰਟ ਕਰਦਾ ਹੋਇਆ ਨਜ਼ਰ ਆ ਰਿਹਾ। ਜੀ ਹਾਂ, ਪਲਾਸਟਿਕ ਦੇ ਪਕੌੜੇ ਬਣਾਏ ਜਾ ਰਹੇ ਸੀ। ਤਾਂ ਕਹਿਣ ਦਾ ਮਤਲਬ ਹੈ ਕਿ ਜਿਹੜੇ ਰਿਫਾਈਨਡ ਦੇ ਪੈਕੇਟ ਹੈ, ਗਰਮ-ਗਰਮ ਤੇਲ ਦੇ ਵਿੱਚ ਉਸ ਨੂੰ ਖੋਲ੍ਹਿਆ ਜਾ ਰਿਹਾ ਸੀ। ਤਾਂ ਵੀਡੀਓ ਇੰਨੀ ਕੁ ਜ਼ਿਆਦਾ ਵਾਇਰਲ ਹੋ ਰਹੀ ਸੀ ਕਿ ਫੂਡ ਵਿਭਾਗ ਦਾ ਇਸ ਤੇ ਐਕਸ਼ਨ ਦੇਖਣ ਨੂੰ ਮਿਲਿਆ ਔਰ ਮੋਟਾ ਚਲਾਨ ਵੀ ਕੱਟਿਆ ਗਿਆ, ਜਿਸ ਤੋਂ ਬਾਅਦ ਇਹ ਸ਼ਖਸ ਹੁਣ ਮਾਫੀਆ ਮੰਗਦਾ ਹੋਇਆ ਨਜ਼ਰ ਆ ਰਿਹਾ ਹੈ।
ਆਪਣਾ ਕੰਮ ਹੈਗਾ ਬ੍ਰੈਡ ਪਕੌੜੇ ਦਾ, ਨਾਮ ਹੈ ਸਰਦਾਰ ਜੀ ਟੋਈ ਸਟਾਲ ਹੈ।
ਲੋਕੇਸ਼ਨ ਕੀ ਹੈ?
ਹਾਂਜੀ, ਲੋਕੇਸ਼ਨ ਆਪਣੀ ਗਿੱਲ ਚੌਂਕ ਫਲਾਈਓਵਰ ਦੇ ਨੀਚੇ, opposite Kalra medical store.
ਲੋਕੇਸ਼ਨ ਕਿੱਥੇ ਹੈ? Sir, ਇੱਕ ਤੁਹਾਡੀ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ, ਜਿਹੜੀ ਉਹ ਤੁਸੀਂ ਪਾਊਡਰ ਪਾਤੇ ਵਿੱਚ ਰਿਫਾਈਨਡ ਦੇ, ਉਹ ਕੀ ਮੈਟਰ ਕੀ ਹੈ?
ਮੈਟਰ ਇਹ ਹੈ ਸਰ, ਕੋਈ ਫੂਡ ਬਲੋਗਰ ਆਏ ਸੀਗੇ ਮੇਰੇ ਕੋਲ ਤੇ ਉਹ ਕਹਿੰਦੇ ਸੀ ਸਟੰਟ ਹੀ ਆ, ਮੈਂ ਮਾਰਿਆ, ਮੈਨੂੰ ਪਤਾ ਹੈ, ਗੁਸਤਾਖੀ ਮਾਫ। ਮੈਂ ਸਾਰੇ ਭਰਾਵਾਂ ਕੋਲ ਮਾਫੀ ਮੰਗੀ ਹੈ, ਲੋਕਾਂ ਨੇ ਕਈਆਂ ਨੇ ਮਾਫ ਕਰਤਾ ਹੈ। ਬਸ ਉਹ ਕਿਸੇ ਦੇ ਕਹਿਣ ਤੇ ਮੈਂ ਗਲਤ ਕੰਮ ਚੱਕਿਆ, ਮੈਨੂੰ ਪਤਾ ਹੈ, ਪਰ ਉਹ ਮੈਂ ਸੌਰੀ ਫੀਲ ਕਰਦਾ ਹਾਂ। ਹੁਣ ਅੱਗੋਂ ਦੀ ਉਹ ਕੰਮ ਨਹੀਂ ਹੋਊਗਾ ਕਦੀ। ਇੱਕ ਵਾਰੀ ਹੋ ਗਿਆ, ਚਲੋ ਗਲਤੀ ਹੋ ਜਾਂਦੀ ਇਨਸਾਨ ਕੋ, ਤੇ ਆਪਾਂ ਨੂੰ ਮਾਫ ਕਰਨਾ ਚਾਹੀਦਾ। ਮਾਫ ਨਹੀਂ ਨਹੀਂ ਵੀਰੇ, ਪਹਿਲੀ ਵਾਰ ਕੀਤਾ ਹੈ।
ਪਹਿਲੀ ਵਾਰੀ ਤੁਸੀਂ ਏਦਾਂ ਕੀਤਾ ਕਿ ਅੱਗੇ ਵੀ ਏਦਾਂ ਹੀ ਪਾਉਂਦੇ ਤੇਲ?
ਉਹੀ ਲੋਕਾਂ ਨੇ ਸਮਝਾਇਆ, ਬੇਟਾ ਇੱਦਾਂ ਨਹੀਂ ਕਰੀਦਾ ਹੁੰਦਾ।
ਲੋਕਾਂ ਨੇ ਕਮੈਂਟ ਵੀ ਕੀਤੇ ਆ ਵੀ ਕੈਂਸਰ ਦਾ ਕਾਰਨ ਬਣਦਾ ਹੈ, ਤੁਹਾਨੂੰ ਪਤਾ ਸੀ ਪਹਿਲੇ?
ਨਹੀਂ ਸਰ, ਜੇ ਪਤਾ ਹੁੰਦਾ ਫਿਰ ਜੀ ਕਿਉਂ ਕਰਦਾ ਫਿਰ ਮੈਂ? ਮੈਨੂੰ ਪਤਾ ਮੇਰੀ ਦੁਕਾਨਦਾਰੀ ਖਰਾਬ ਹੋਣੀ ਇਹਦੇ ਨਾਲ, ਤਾਂ ਫਿਰ ਮੈਂ ਕਿਉਂ ਕਰਦਾ?
ਤੇ ਤੁਸੀਂ ਸਫਾਈ ਸਫੂਈ ਦਾ ਪੂਰਾ ਧਿਆਨ ਰੱਖਦੇ?
ਹੁਣ ਬਿਲਕੁਲ ਬਿਲਕੁਲ ਜੀ, ਬਿਲਕੁਲ, ਬਹੁਤ ਜ਼ਿਆਦਾ ਧਿਆਨ ਰੱਖਿਆ ਹੋਇਆ ਹੁਣ, ਹਰ ਇੱਕ ਚੀਜ਼ ਹਾਈਜੀਨ ਕਰਦੇ।
ਤੁਹਾਡੇ ਸੈਂਪਲ ਵੀ ਭਰੇ ਗਏ ਆ।
ਸੈਂਪਲ ਕੱਲ੍ਹ ਭਰੇ ਗਏ ਆ ਵੀਰੇ, ਹੁਣ ਦੇਖੋ ਹੁਣ ਕੀ ਬਣਦਾ। 15 ਦਿਨਾਂ ਦਾ ਉਹਨਾਂ ਨੇ ਕਿਹਾ ਕਿ 15 ਦਿਨਾਂ ਦਾ ਪ੍ਰੋਸੀਜਰ ਹੈਗਾ, ਉਹਦੇ 'ਚ ਤੁਹਾਡਾ ਕਲੀਅਰ ਕਰਾ ਦਾਂਗੇ।
ਤੇ ਬਾਕੀ ਲੋਕਾਂ ਨੂੰ ਕੀ ਅਪੀਲ ਕਰੋਗੇ ਜਿਹੜੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦੇ?
ਲੋਕਾਂ ਨੂੰ ਇਹੀ ਕਹਿਣਾ ਚਾਹੂੰਗਾ, ਜਿਹੜੇ ਇੱਦਾਂ ਸਟੰਟ ਕਰਦੇ ਆ, ਭਰਾ ਨਾ ਕਰੋ, ਇਹ ਲੋਕਾਂ ਦਾ ਖਿਲਵਾੜ ਨਾ ਕਰੋ। ਮੇਰੇ ਕੋਲ ਚਲੋ ਗਲਤੀ ਹੋਈ ਹੈ, ਮੈਂ ਫੀਲ ਕੀਤੀ ਹੈ, ਹੁਣ ਮੈਂ ਅੱਗੋਂ ਦੀ ਇਹੋ ਜਿਹੇ ਕੰਮ ਨਹੀਂ ਕਰਾਂਗਾ। ਤੁਸੀਂ ਵੀ ਨਾ ਕਰੋ, ਮੈਂ ਤਾਂ ਇਹੀ ਕਹਾਂਗਾ, ਤੁਸੀਂ ਵੀ ਨਾ ਕਰੋ।
ਤਾਂ ਬੀਤੇ ਦਿਨੀ ਇੱਕ ਵੀਡੀਓ ਜੋ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਸੀ ਔਰ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਸੀ ਕਿ ਪਕੌੜੇ ਬਣਾਉਣ ਵਾਲਾ ਸ਼ਖਸ ਕਿਵੇਂ ਸਟੰਟ ਕਰਦਾ ਹੋਇਆ ਨਜ਼ਰ ਆ ਰਿਹਾ। ਜੀ ਹਾਂ, ਪਲਾਸਟਿਕ ਦੇ ਪਕੌੜੇ ਬਣਾਏ ਜਾ ਰਹੇ ਸੀ। ਤਾਂ ਕਹਿਣ ਦਾ ਮਤਲਬ ਹੈ ਕਿ ਜਿਹੜੇ ਰਿਫਾਈਨਡ ਦੇ ਪੈਕੇਟ ਹੈ, ਗਰਮ-ਗਰਮ ਤੇਲ ਦੇ ਵਿੱਚ ਉਸ ਨੂੰ ਖੋਲ੍ਹਿਆ ਜਾ ਰਿਹਾ ਸੀ। ਤਾਂ ਵੀਡੀਓ ਇੰਨੀ ਕੁ ਜ਼ਿਆਦਾ ਵਾਇਰਲ ਹੋ ਰਹੀ ਸੀ ਕਿ ਫੂਡ ਵਿਭਾਗ ਦਾ ਇਸ ਤੇ ਐਕਸ਼ਨ ਦੇਖਣ ਨੂੰ ਮਿਲਿਆ ਔਰ ਮੋਟਾ ਚਲਾਨ ਵੀ ਕੱਟਿਆ ਗਿਆ, ਜਿਸ ਤੋਂ ਬਾਅਦ ਇਹ ਸ਼ਖਸ ਹੁਣ ਮਾਫੀਆ ਮੰਗਦਾ ਹੋਇਆ ਨਜ਼ਰ ਆ ਰਿਹਾ ਹੈ।
ਆਪਣਾ ਕੰਮ ਹੈਗਾ ਬ੍ਰੈਡ ਪਕੌੜੇ ਦਾ, ਨਾਮ ਹੈ ਸਰਦਾਰ ਜੀ ਟੋਈ ਸਟਾਲ ਹੈ।
ਲੋਕੇਸ਼ਨ ਕੀ ਹੈ?
ਹਾਂਜੀ, ਲੋਕੇਸ਼ਨ ਆਪਣੀ ਗਿੱਲ ਚੌਂਕ ਫਲਾਈਓਵਰ ਦੇ ਨੀਚੇ, opposite Kalra medical store.
ਲੋਕੇਸ਼ਨ ਕਿੱਥੇ ਹੈ? Sir, ਇੱਕ ਤੁਹਾਡੀ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ, ਜਿਹੜੀ ਉਹ ਤੁਸੀਂ ਪਾਊਡਰ ਪਾਤੇ ਵਿੱਚ ਰਿਫਾਈਨਡ ਦੇ, ਉਹ ਕੀ ਮੈਟਰ ਕੀ ਹੈ?
ਮੈਟਰ ਇਹ ਹੈ ਸਰ, ਕੋਈ ਫੂਡ ਬਲੋਗਰ ਆਏ ਸੀਗੇ ਮੇਰੇ ਕੋਲ ਤੇ ਉਹ ਕਹਿੰਦੇ ਸੀ ਸਟੰਟ ਹੀ ਆ, ਮੈਂ ਮਾਰਿਆ, ਮੈਨੂੰ ਪਤਾ ਹੈ, ਗੁਸਤਾਖੀ ਮਾਫ। ਮੈਂ ਸਾਰੇ ਭਰਾਵਾਂ ਕੋਲ ਮਾਫੀ ਮੰਗੀ ਹੈ, ਲੋਕਾਂ ਨੇ ਕਈਆਂ ਨੇ ਮਾਫ ਕਰਤਾ ਹੈ। ਬਸ ਉਹ ਕਿਸੇ ਦੇ ਕਹਿਣ ਤੇ ਮੈਂ ਗਲਤ ਕੰਮ ਚੱਕਿਆ, ਮੈਨੂੰ ਪਤਾ ਹੈ, ਪਰ ਉਹ ਮੈਂ ਸੌਰੀ ਫੀਲ ਕਰਦਾ ਹਾਂ। ਹੁਣ ਅੱਗੋਂ ਦੀ ਉਹ ਕੰਮ ਨਹੀਂ ਹੋਊਗਾ ਕਦੀ। ਇੱਕ ਵਾਰੀ ਹੋ ਗਿਆ, ਚਲੋ ਗਲਤੀ ਹੋ ਜਾਂਦੀ ਇਨਸਾਨ ਕੋ, ਤੇ ਆਪਾਂ ਨੂੰ ਮਾਫ ਕਰਨਾ ਚਾਹੀਦਾ। ਮਾਫ ਨਹੀਂ ਨਹੀਂ ਵੀਰੇ, ਪਹਿਲੀ ਵਾਰ ਕੀਤਾ ਹੈ।
ਪਹਿਲੀ ਵਾਰੀ ਤੁਸੀਂ ਏਦਾਂ ਕੀਤਾ ਕਿ ਅੱਗੇ ਵੀ ਏਦਾਂ ਹੀ ਪਾਉਂਦੇ ਤੇਲ?
ਉਹੀ ਲੋਕਾਂ ਨੇ ਸਮਝਾਇਆ, ਬੇਟਾ ਇੱਦਾਂ ਨਹੀਂ ਕਰੀਦਾ ਹੁੰਦਾ।
ਲੋਕਾਂ ਨੇ ਕਮੈਂਟ ਵੀ ਕੀਤੇ ਆ ਵੀ ਕੈਂਸਰ ਦਾ ਕਾਰਨ ਬਣਦਾ ਹੈ, ਤੁਹਾਨੂੰ ਪਤਾ ਸੀ ਪਹਿਲੇ?
ਨਹੀਂ ਸਰ, ਜੇ ਪਤਾ ਹੁੰਦਾ ਫਿਰ ਜੀ ਕਿਉਂ ਕਰਦਾ ਫਿਰ ਮੈਂ? ਮੈਨੂੰ ਪਤਾ ਮੇਰੀ ਦੁਕਾਨਦਾਰੀ ਖਰਾਬ ਹੋਣੀ ਇਹਦੇ ਨਾਲ, ਤਾਂ ਫਿਰ ਮੈਂ ਕਿਉਂ ਕਰਦਾ?
ਤੇ ਤੁਸੀਂ ਸਫਾਈ ਸਫੂਈ ਦਾ ਪੂਰਾ ਧਿਆਨ ਰੱਖੋ।
ਹੁਣ ਬਿਲਕੁਲ ਬਿਲਕੁਲ ਜੀ, ਬਿਲਕੁਲ, ਬਹੁਤ ਜ਼ਿਆਦਾ ਧਿਆਨ ਰੱਖਿਆ ਹੈ ਹੁਣ ਹਰ ਇੱਕ ਚੀਜ਼ ਹਾਈਜੀਨ ਕਰਦੇ।
ਤੁਹਾਡੇ ਸੈਂਪਲ ਵੀ ਭਰੇ ਗਏ ਆ?
ਸੈਂਪਲ ਕੱਲ੍ਹ ਭਰੇ ਗਏ ਆ ਵੀਰੇ, ਹੁਣ ਦੇਖੋ ਹੁਣ ਕੀ ਬਣਦਾ। 15 ਦਿਨਾਂ ਦਾ ਉਹਨਾਂ ਨੇ ਕਿਹਾ ਕਿ 15 ਦਿਨਾਂ ਦਾ ਪ੍ਰੋਸੀਜਰ ਹੈਗਾ, ਉਹਦੇ 'ਚ ਤੁਹਾਡਾ ਕਲੀਅਰ ਕਰਾ ਦਾਂਗੇ।
ਤੇ ਬਾਕੀ ਲੋਕਾਂ ਨੂੰ ਕੀ ਅਪੀਲ ਕਰੋਗੇ ਜਿਹੜੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦੇ?
ਲੋਕਾਂ ਨੂੰ ਇਹੀ ਕਹਿਣਾ ਚਾਹੂੰਗਾ, ਜਿਹੜੇ ਇੱਦਾਂ ਸਟੰਟ ਕਰਦੇ ਆ, ਭਰਾ ਨਾ ਕਰੋ, ਇਹ ਲੋਕਾਂ ਦਾ ਖਿਲਵਾੜ ਨਾ ਕਰੋ। ਮੇਰੇ ਕੋਲ ਚਲੋ ਗਲਤੀ ਹੋਈ ਹੈ, ਮੈਂ ਫੀਲ ਕੀਤੀ ਹੈ, ਹੁਣ ਮੈਂ ਅੱਗੋਂ ਦੀ ਇਹੋ ਜਿਹੇ ਕੰਮ ਨਹੀਂ ਕਰਾਂਗਾ। ਤੁਸੀਂ ਵੀ ਨਾ ਕਰੋ, ਮੈਂ ਤਾਂ ਇਹੀ ਕਹਾਂਗਾ ਤੁਸੀਂ ਵੀ ਨਾ ਕਰੋ।